ਚਾਈਨਾ ਡੋਰ ਵੇਚਣ ਅਤੇ ਖਰੀਦਣ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਨ ਅਤੇ ਲੋਕਾਂ ਨੂੰ ਇਸ ਦੋਰ ਦੀ ਵਰਤੋਂ ਨਾ ਕਰਨ ਦੀ ਅਪੀਲ ਕਰਦੇ ਆ। ਬਟਾਲਾ ਦੀਆਂ ਸੜਕਾਂ ਤੇ ਸਕੂਲੀ ਵਿਦਿਆਰਥੀਆਂ ਵੱਲੋਂ ਇੱਕ ਮਾਰਚ ਕੱਢਿਆ ਗਿਆ ਜੋ ਬੱਚੇ ਅਤੇ ਨੌਜਵਾਨ ਪਤੰਗਬਾਜ਼ੀ ਦਾ ਸ਼ੌਕ ਰੱਖਦੇ ਹਨ। ਉਨ੍ਹਾਂ ਨੂੰ ਅਪੀਲ ਕੀਤੀ ਗਈ ਕਿ ਇਹ ਤਾਗਾ ਨਹੀਂ ਬਲਕਿ ਪੰਛੀਆਂ ਤੇ ਲੋਕਾਂ ਲਈ ਜਾਨਲੇਵਾ ਸਾਬਤ ਹੋ ਰਿਹਾ ਹੈ ਜਿਸ ਲਈ ਇਸ ਦੀ ਵਰਤੋਂ ਨਾ ਕੀਤੀ ਜਾਵੇ। ਹਰਿਆਵਲ ਪਲਾਹਾ ਵੱਲੋਂ ਇਸ ਸਾਲ ਦੋਸਤੋ ਪਹਿਲਾਂ ਵੀ ਪਿਛਲੇ ਲਗਭਗ 10 ਸਾਲਾਂ ਤੋਂ ਸਰਦੇਸ਼ੀ ਜਗਰਮੰਚ ਦੇ ਲੋ ਆਪਾਂ ਚਾਇਨਾ ਡੋਰ ਦੇ ਖਿਲਾਫ ਰੈਲੀ ਕਰਦੇ ਰਹੇ ਆਂ ਔਰ ਲੋਕਸ਼ ਔਰ ਪ੍ਰਸ਼ਾਸਨ ਨੂੰ ਸਿਵਲ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਰਹੇ ਆਂ ਕਿ ਇਸ ਡੋਰ ਦੇ ਖਿਲਾਫ ਜਿਹੜੀ ਬੰਦੀ ਕਾਰਵਾਈ ਸਮੇਂ ਸਿਰ ਕਰ ਲਈ ਜਾਵੇ ਤੇ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਨੇ ਨੌਜਵਾਨ ਨੇ ਜਿਹੜੀ ਦੀ ਲਪੇਟ ਵਿੱਚ ਆਉਂਦੇ ਨੇ ਉਹਨਾਂ ਦੇ ਜਾਨਾਂ ਬਚ ਕਰਨਗੇ ਇਹਨਾਂ ਹੀ ਨਹੀਂ ਜਿਹੜੇ ਪਸ਼ੂ ਪੰਛੀ ਜਾਨਵਰ ਉਸ ਖਤਰਨਾਕ ਡੋਰ ਦੀ ਲਪੇਟ ਵਿੱਚ ਆ ਜਾਂਦੇ ਨੇ ਕੋਈ ਬਾਤ ਕਰਨਗੇ ਤੇ ਸਭ ਤੋਂ ਮਾੜੀ ਗੱਲ ਐ ਇਸ ਡੋਰ ਦੀ ਆਮਦ ਤੋਂ ਬਾਅਦ ਸਾਡੇ ਦੇਸ਼ ਦੇ ਅੰਦਰ ਧਾਗਾ ਡੋਰ ਦਾ ਕੰਮ ਕਰਨ ਵਾਲੇ ਜਿਹੜੇ ਕਾਰੀਗਰ ਜਿਹੜੀ ਰੋਜੀ ਰੋਟੀ ਕਮਾਉਂਦੇ ਸਨ ਉਹਨਾਂ ਦਾ ਕਾਰੋਬਾਰ ਬਿਲਕੁਲ ਖਤਮ ਹੋ ਗਿਆ ਉਹ ਲੋਕ ਬੇਰੋਜ਼ਗਾਰ ਹੋ ਗਏ ਪਰ ਵੇਖਣ ਜਾ ਹੈ ਕਿ ਪਿਛਲੇ ਕੁਝ ਸਮੇਂ ਦੀ ਬਜਾਏ ਇਸ ਸਾਲ ਜਿਹੜਾ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਔਰ ਪੂਰੇ ਪ੍ਰਸ਼ਾਸਨ ਨੇ ਉਹ ਜਿਆਦਾ ਜਿਹੜਾ ਮਸਤਕ ਮਸਤਕ ਹੈ ਔਰ ਉਹਨਾਂ ਨੇ ਲੱਗਦਾ ਹੈ ਨੇ ਉਸ ਵਾਰ ਜਿਵੇਂ ਉਹਨਾਂ ਦਾ ਰਵਈਆ ਹੈ ਕਿ ਇਹ ਡੋਰ ਜਿਹੜੀ ਉਹ ਨਹੀਂ ਦਿਕੇਗੀ ਨਾ ਹੀ ਇਹਦੇ ਕੋਈ ਪਤੰਗਬਾਜ਼ੀ ਕਰੇਗਾ ਕਿਉਂਕਿ ਸੱਤ ਤ ਤਰਾਵਾ ਜਿਹੜੀਆਂ ਪੁਲਿਸ ਵੱਲੋਂ ਲਗਾਈਆਂ ਜਾ ਰਹੀਆਂ ਨੇ ਲੇਕਿਨ ਮੈਂ ਫਿਰ ਵੀ ਆਮ ਸੁਭਾਅੀ ਨੂੰ ਅਪੀਲ ਕਰਦਾ ਉਹ ਆਪੀ ਦੀ ਸਮਝ ਨਾਲ ਆਪਣੇ ਬੱਚਿਆਂ ਨੂੰ ਸਮਝਾਉਣ ਤੇ ਇਸ ਡੋਰ ਨੂੰ ਨਾ ਖਰੀਦਣ ਲਈ ਖੁਦ ਪ੍ਰੇਰਿਤ ਹੋਣ ਦੇ ਨਾਲ ਨਾਲ ਲੱਗੇ ਤਾਂ ਦੇ ਲੋਕਾਂ ਨੂੰ ਬੱਚਿਆਂ ਨੂੰ ਵੀ ਪ੍ਰੇਰਿਤ ਕਰਨ ਆਪਾਂ ਮਿਲ ਜੁਲ ਕੇ ਇਸ ਦੇਸ਼ ਦੀ ਪੁਰਾਤਨ ਸੰਸਕ੍ਰਿਤੀ ਸਭਾ ਚਾਰ ਪੁਰਾਤਨ ਤਰੀਕਿਆਂ ਦੇ ਨਾਲ ਆਪਣੇ ਜਿਹੜੇ ਤਿਹਾੜ ਮਨਾਈਏ ਤਾਂ ਸਾਡੀ ਸੰਸਕ੍ਰਿਤੀ ਬਚੀ ਰਹੇਗੀ ਸਾਡਾ ਸਮਾਜ ਬਚਾ ਰਹੇਗਾ ਸਾਡੇ ਦੇਸ਼ ਦੇ ਪੁਰਾਣੇ ਵਿਤੀ ਰਿਵਾਜ ਉਹਨਾਂ ਦੀ ਰਾਖੀ ਹੁੰਦੀ ਰਹੇਗੀ ਧੰਨਵਾਦ ਜੀ ਚੈਨਲ ਡੇਰਾ ਉਹ ਸਾਡੇ ਬਲਵਕਤਰ ਲਈ ਸੇਵ ਨਹੀਂ ਹੈ ਇਸ ਨੂੰ ਬੰਦ ਕੀਤਾ ਜੀ ਬੇਨਤੀ ਕਰਦੇ ਹਾਂ ਕਿ ਜਿਹੜਾ ਚੈਨਲ ਡੇਰਾ ਉਸ ਨੂੰ ਨਾ ਵਰਤੋ ਇਹ ਸਾਰਿਆਂ ਲਈ ਬਹੁਤ ਖਤਰਾ ਹੈ ਜਾਨਵਰਾਂ ਦਾ ਕੁਸ਼ਕਮਾਸ ਇਸ ਨੂੰ ਸ਼ਹਿਰ ਤੋਂ ਸੱਤੇ ਤੇ ਕਾਰਵਾਈ ਹੋਈ ਜਾਏਗੀ ਦੇਸ਼ੀ ਤੋਂ ਬੰਦੋਜ ਇਸਰਾਈਲੀ ਚ ਸ਼ਾਮਲ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਿਹਾ ਕਿ ਡੀਸੀ ਗੁਰਦਾਸਪੁਰ ਦੇ ਆਦੇਸ਼ਾਂ ਤੇ ਇਸ ਦੌਰ ਤੇ پابੰਦੀ ਹੈ ਅਤੇ ਪੁਲਿਸ ਵੱਲੋਂ ਇਸ ਪਲਾਸਟਿਕ ਧਾਗੇ ਨੂੰ ਵੇਚਣ ਵਾਲਿਆਂ ਖਿਲਾਫ ਕੜੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਅੱਜ ਬਟਾਲਾ ਸ਼ਹਿਰ ਦੇ ਵਿੱਚ ਨੀ ਪੰਜਾਬ ਵੈਲਫੇਅਰ ਸੁਸਾਇਟੀ ਤੇ ਨਾਲ ਪੰਜਾਬ ਹਰੀਆਵਲ ਜਿਹੜੀ ਐਨ ਜੀਓਜ਼ ਹੈ ਦੋਨਾਂ ਨੇ ਤੇ ਨਾਲ ਹੀ ਸ਼ਹਿਰ ਦੇ ਸਿਵਲ ਸੁਸਾਇਟੀ ਦੇ ਸਾਰੇ ਹੀ ਜਿਹੜੇ ਆਗੂ ਜਿਹੜੇ ਇਕੱਠੇ ਹੋ ਕੇ ਅੱਜ ਬੱਚਿਆਂ ਨੂੰ ਇੱਥੇ ਲੀਕ ਵਾਲਾ ਤਲਾਬ ਦੇ ਵਿੱਚ ਇਕੱਠਾ ਕੀਤਾ ਸਕੂਲੀ ਬੱਚਿਆਂ ਨੂੰ ਤੇ ਇਹਦੇ ਵਿੱਚ ਇਹਦੇ ਵਿੱਚ ਬੜਾ ਅੱਛਾ ਸੰਦੇਸ਼ ਦਿੱਤਾ ਜਾ ਰਿਹਾ ਸੋ ਜਿਹੜਾ ਕਿ ਚਾਈਨਾ ਡੋਰ ਦਾ ਉਪਯੋਗ ਕਰ ਜਿਹੜਾ ਨਾ ਕੀਤਾ ਜਾਵੇ ਉਹਦੇ ਲਈ ਅੱਜ ਕਿ ਸਾਂਝੇ ਮੰਚ ਦੇ ਉੱਤੇ ਇਕੱਠੇ ਹੋ ਕੇ ਇਹ ਸਾਰੇ ਬੱਚਿਆਂ ਨੂੰ ਜਿਹੜਾ ਸੰਦੇਸ਼ ਦਿੱਤਾ ਹੈ ਤੇ ਇਹਦੇ ਨਾਲ-ਨਾਲ ਬੱਚਿਆਂ ਦੇ ਵੱਲੋਂ ਸ਼ਹਿਰ ਦੇ ਵਿੱਚ ਜਿਹੜਾ ਮਾਰਚ ਪਾਸ ਵੀ ਕੀਤਾ ਜਾਣਾ ਹੈ ਉਹਦੇ ਵਿੱਚ ਲੋਕਾਂ ਨੂੰ ਅਵੇਅਰ ਵੀ ਕਰਨਾ ਕਿ ਇਸ ਚੀਜ਼ ਦਾ ਉਪਯੋਗ ਬਿਲਕੁਲ ਨਾ ਕੀਤਾ ਜਾਵੇ ਕਿਉਂਕਿ ਇਹ ਦਾ ਜਾਨੋਗ ਹੈ ਬੇਉਦ ਕਰਨ ਦੇ ਨਾਲ ਜਿੱਥੇ ਜਿੱਥੇ ਜਿਹੜਾ ਵਾਹਨ ਚਾਲਕ ਨੇ ਕੋਈ ਕਿਸੇ ਦੀ ਇੰਜਰੀ ਆ ਜਾਂਦੀ ਹੈ ਚਾਈਨਾ ਡੋਰ ਦੇ ਨਾਲ ਤਾਂ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਉੱਥੇ ਜਿੱਥੇ ਪਸ਼ੂ ਪੰਛੀ ਨੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਇਹਦੇ ਨਾਲ ਹੀ ਮੈਂ ਦੱਸਣ ਚਾਹੁੰਦਾ ਕਿ ਮਾਨ ਜੋ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਜੀ ਦੇ ਵੱਲੋਂ ਵੀ ਸਖਤ ਦੰਦੇਸ਼ ਜਿਹੜੇ ਆ ਉਹ ਜਾਰੀ ਕੀਤੇ ਗਏ ਨੇ ਚਾਈਨਾ ਡੋਰ ਜਿਹੜੇ ਵੇਚਣ ਵਾਲੇ ਨੇ ਉਹਨਾਂ ਤੇ ਸਖਤੀ ਨਾਲ ਐਕਸ਼ਨ ਹੋਵੇਗਾ ਨਾਲ ਹੀ ਜੇਕਰ ਕੋਈ ਚਾਈਨਾ ਡੋਰ ਜਿਹੜਾ ਉਪਯੋਗ ਵੀ ਕਰਦਾ ਜੇ ਕੋਈ ਕਾਈਟ ਲਾਈਨ ਕਰਦਾ ਤਾਂ ਉਹ ਵੀ ਜਿਹੜੀਆਂ ਸਿਵਲ ਦੀ ਟੀਮਾਂ ਭੇਜੀਆਂ ਗਈਆਂ ਨੇ ਜਿਹੜੀਆਂ ਇਹਨਾਂ ਨੂੰ ਉਡਾ ਕਾਈਟ ਉਡਾਉਂਦੇ ਹੋਏ ਵੀ ਜਿਹੜਾ ਉਹਨਾਂ ਨੂੰ ਫੜਾਂਗੇ ਤੇ ਜੇਕਰ ਉਹ ਬੱਚਾ ਹੈਗਾ ਜਿਹੜਾ 18 ਸਾਲ ਤੋਂ ਛੋਟਾ ਹੈ ਤਾਂ ਜੇਕਰ ਉਹਦੇ ਮਾਤਾ ਪਿਤਾ ਨੇ ਉਹਨੂੰ ਡੋਰ ਲੈ ਕੇ ਦਿੱਤੀ ਆ ਤਾਂ ਫਿਰ ਉਹਦੇ ਉੱਤੇ ਵੀ ਕੇਸ ਰਜਿਸਟਰ ਹੋਏਗਾ ਸੋ ਸਾਡੀ ਅਪੀਲ ਹੈਗੀ ਸਾਰਿਆਂ ਨੂੰ ਕਿ ਇੱਕ ਨੋਬਲ ਕੌਜ਼ ਵਾਸਤੇ ਇਹਦਾ ਇੱਕ ਮਾੜਾ ਰਿਜ਼ਲਟ ਆ ਨੁਕਸਾਨ ਹੁੰਦੇ ਆ ਸੋ ਸਾਰੇ ਜਾਣੇ ਆ ਇਸ ਸੁਸਾਇਟੀ ਨੇ ਜਿਹੜਾ ਕੱਚਾ ਹੰਗਾਰਾ ਸਾਰੇ ਸਾਡਾ ਸਾਥ ਦਿੱਤਾ ਤੇ ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਬਿਲਕੁਲ ਇਸ ਦਾ ਚਾਈਨਾ ਦਾ ਡੋਰ ਦਾ ਉਪਯੋਗ ਕਰਨ ਤੋਂ ਮਨਾ ਕਰਦੇ ਹਾਂ ਤੇ ਪ੍ਰਸ਼ਾਸਨ ਦੇ ਵੱਲੋਂ ਇਹਦੇ ਤੇ ਪੂਰੀ ਜਿਹੜੀ ਆ ਸ਼ਕਤੀ ਕੀਤੀ ਜਾਵੇਗੀ। ਵਿਕਰੀ ਹੈ ਤੇ ਸਾਡੀ ਕੀਨਾਂ ਦਾ ਅਸੀਂ ਅਸੀਂ ਸਖਤ ਨਿਰਦੇਸ਼ ਜਿਹੜੇ ਆ ਉਹ ਦੇ ਦਿੱਤੇ ਨੇ ਜਲਦੀ ਸਾਰੇ ਫੜ ਲਾਵਾਂਗੇ। ਬਟਾਲਾ ਤੋਂ ਵਿੱਕੀ ਮਲਕ ਦੀ ਖਾਸਰਪੁਰ